ਬੀਤੀ ਰਾਤ ਨੰਗਲ ਚੰਡੀਗੜ੍ਹ ਮੁੱਖ ਮਾਰਗ ਦੇ ਉੱਤੇ ਜਵਾਹਰ ਮਾਰਕੀਟ ਦੇ ਲਾਗੇ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਕਨਿਕਾ ਅਰੋੜਾ ਨਾਮੀ ਮਹਿਲਾ ਦੀ ਮੌਤ ਹੋ ਗਈ ਸੀ ਤੇ ਇਸ ਤੋਂ ਬਾਅਦ ਸਥਾਨਕ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਸੜਕ ਤੇ ਰੋਸ ਪ੍ਰਦਰਸ਼ਨ ਕਰਕੇ ਦੋਸ਼ੀ ਨੂੰ ਫੜਨ ਦੀ ਮੰਗ ਕੀਤੀ ਗਈ ਸੀ ਤੇ ਨਾਲ ਹੀ ਇਸ ਸੜਕ ਦੇ ਉੱਤੇ ਟ੍ਰੈਫਿਕ ਨੂੰ ਨਿਯੰਤਰਿਤ ਕਰਨ ਦੇ ਲਈ ਪੁਲਿਸ ਨੂੰ ਅਪੀਲ ਕੀਤੀ ਗਈ ਸੀ, ਕਿਉਂਕਿ ਆਏ ਦਿਨ ਤੇਜ਼ ਰਫ਼ਤਾਰ ਦੇ ਕਾਰਨ ਇਸ ਸੜਕ ਦੇ ਉੱਤੇ ਹਾਦਸੇ ਵਾਪਰ ਰਹੇ ਹਨ ਤੇ ਇਸ ਸੜਕ ਨੂੰ ਖੂਨੀ ਸੜਕ ਦਾ ਦਰਜਾ ਵੀ ਦਿੱਤਾ ਗਿਆ ਹੈ। ਇਸ ਦੇ ਚਲਦਿਆਂ ਅੱਜ ਨੰਗਲ ਪੁਲਿਸ ਵੱਲੋਂ ਜਵਾਹਰ ਮਾਰਕੀਟ ਦੇ ਲਾਗੇ ਇੱਕ ਵਿਸ਼ੇਸ਼ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਇਸ ਰਾਤ ਤੇ ਚੱਲਣ ਵਾਲੀਆਂ ਬੱਸਾਂ ਨੂੰ ਖਾਸ ਤੌਰ ਤੇ ਰੋਕ ਕੇ ਹਦਾਇਤ ਕੀਤੀ ਗਈ ਕਿ ਨੰਗਲ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਬਿਲਕੁਲ ਵੀ ਓਵਰ ਸਪੀਡ ਤੇ ਗੱਡੀ ਨਾ ਚਲਾਈ ਜਾਵੇ, ਤਾਂ ਕਿ ਤੇਜ਼ ਰਫ਼ਤਾਰ ਹੋਣ ਵਾਲੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਇਸ ਤੋਂ ਇਲਾਵਾ ਤੇਜ਼ ਰਫ਼ਤਾਰ ਵਾਲੇ ਵਾਹਨਾਂ ਦੇ ਮੌਕੇ ਦੇ ਉੱਤੇ ਚਲਾਨ ਵੀ ਕੀਤੇ ਜਾ ਰਹੇ ਹਨ। ਜਵਾਹਰ ਮਾਰਕੀਟ ਵਪਾਰ ਮੰਡਲ ਦੇ ਪ੍ਰਧਾਨ ਲਵਲੀ ਆਂਗਰਾ ਤੇ ਵਾਰਡ ਕੌਂਸਲਰ ਪਰਮਜੀਤ ਸਿੰਘ ਪੰਮਾ ਨੇ ਬੀਤੇ ਕੱਲ੍ਹ ਰੋਸ ਧਰਨੇ ਦੇ ਵਿੱਚ ਪੁਲਿਸ ਤੋਂ ਇਹ ਮੰਗ ਰੱਖੀ ਸੀ ਕਿ ਇਸ ਰੋਡ ਦੇ ਉੱਤੇ ਤੇਜ਼ ਚੱਲਣ ਵਾਲੇ ਵਾਹਨਾਂ ਦੇ ਉੱਤੇ ਸਖਤੀ ਕੀਤੀ ਜਾਵੇ, ਤਾਂ ਜੋ ਹੋਣ ਵਾਲੇ ਇਹਨਾਂ ਹਾਦਸਿਆਂ ਨੂੰ ਰੋਕਿਆ ਜਾ ਸਕੇ। ਅੱਜ ਪੁਲਿਸ ਵੱਲੋਂ ਲਗਾਏ ਗਏ ਨਾਕੇ ਸੰਬੰਧੀ ਗੱਲਬਾਤ ਕਰਦਿਆਂ ਵਪਾਰ ਮੰਡਲ ਦੇ ਪ੍ਰਧਾਨ ਲਵਲੀ ਆਂਗਰਾ ਤੇ ਪਰਮਜੀਤ ਪੰਮਾ ਨੇ ਕਿਹਾ ਕਿ ਜਦੋਂ ਤੱਕ ਇਸ ਰੋਡ ਨੂੰ ਚੌੜਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਪੁਲਿਸ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਤੇ ਅੱਜ ਪੁਲਿਸ ਨੇ ਜੋ ਨਾਕਾ ਲਗਾ ਕੇ ਕਾਰਵਾਈ ਕੀਤੀ ਹੈ, ਇਹ ਸ਼ਲਾਘਾਯੋਗ ਹੈ ਤੇ ਭਵਿੱਖ ਵਿੱਚ ਵੀ ਪੁਲਿਸ ਨੂੰ ਇਸੇ ਤਰ੍ਹਾਂ ਤੇਜ਼ ਰਫ਼ਤਾਰ ਵਿੱਚ ਚੱਲਣ ਵਾਲੇ ਵਾਹਨਾਂ ਤੇ ਨਕੇਲ ਕੱਸਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਜੋ ਅੱਜ ਕਾਰਵਾਈ ਕੀਤੀ ਗਈ ਹੈ, ਲਾਜ਼ਮੀ ਹੈ ਤੇ ਭਵਿੱਖ ਵਿੱਚ ਵੀ ਪੁਲਿਸ ਨੂੰ ਇਸੇ ਤਰੀਕੇ ਦੇ ਨਾਲ ਇਸ ਮਾਰਗ ਦੇ ਉੱਤੇ ਵਿਸ਼ੇਸ਼ ਨਾਕੇਬੰਦੀ ਕਰਕੇ ਟ੍ਰੈਫਿਕ ਨਿਯਮਾਂ ਦੇ ਉਲੰਘਣ ਕਰਨ ਵਾਲੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਵੇਖੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਾਹਿਬ ਤੱਕ ਇਹ ਡੇਂਜਰਸ ਏਰੀਆ ਬਹੁਤ ਜ਼ਿਆਦਾ, ਰੋਡਾਂ ਤੇ ਐਕਸੀਡੈਂਟ ਹੁੰਦੇ ਰੋਜ਼। ਤੁਸੀਂ ਵੀ ਆ ਜਾਓ। ਰੋਡਾਂ ਤੇ ਬਹੁਤ ਐਕਸੀਡੈਂਟ ਹੋ ਰਹੇ ਇੱਥੇ। ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਕੀਰਤਪੁਰ ਤੱਕ ਤੁਸੀਂ ਕੀ ਕਰਨਾ, ਸਲੋ ਚੱਲਣਾ। ਮੰਨ ਕੇ ਸਪੀਡ ਲਿਮਟ ਜਿਹੜੀ ਤੁਹਾਡੀ ਹੈਗੀ ਹੈ, ਕਿੰਨੀ ਹੈ ਤੁਹਾਡੀ, ਪਤਾ ਤੁਹਾਨੂੰ? 40 ਹੈ, 40, 40 ਤੇ 45, 42 ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਇਹ ਨੰਗਲ ਤੋਂ ਲੈ ਕੇ, ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਕੀਰਤਪੁਰ ਤੱਕ, ਕਿਉਂਕਿ ਰੋਜ਼ ਐਕਸੀਡੈਂਟ ਹੋ ਰਹੇ ਇਸ ਰੋਡ ਤੇ। ਸੋ ਸਾਡੀ ਤੁਹਾਨੂੰ ਬੇਨਤੀ ਹੈ, ਫਿਰ ਅਪੀਲ ਵੀ ਹੈ, ਫਿਰ ਅਸੀਂ ਚਲਾਨ ਵੀ ਕਰਾਂਗੇ ਜੀ, ਜੀ। ਅਗਰ ਜੇ ਤੁਸੀਂ ਨਾ ਸਹਿਮਤ ਹੋਏ। ਜੀ ਸਰ। ਆਪਣੀ ਉੱਥੇ ਵੀ ਜਾ ਕੇ ਦੱਸੋ ਯੂਨੀਅਨ ਦੇ ਵਿੱਚ, ਜਿੱਥੇ ਤੁਹਾਡੀ ਉਹ ਹੈਗੀ ਹੈ ਟਰਾਂਸਪੋਰਟ ਦੇ ਵਿੱਚ ਆਪਣਾ ਦੱਸੋ ਜਾ ਕੇ, ਨਾਲ ਦੇ ਡਰਾਈਵਰਾਂ ਨੂੰ ਵੀ। ਹਾਂ, ਆਪਣੇ ਜੀਐਮ ਸਾਹਿਬ ਨੂੰ ਵੀ ਇਹ ਮੈਸੇਜ ਲਾ ਦਿਓ, ਹੈਂ। ਤੇ ਸਰ, ਉਧਰੋਂ ਆਹ ਐਕਸੀਡੈਂਟ ਹੁੰਦੇ ਆ, ਜਿੰਨੀਆਂ ਵੀ ਤੁਹਾਡੀਆਂ ਗੱਡੀਆਂ ਬੱਸਾਂ ਆਉਂਦੀਆਂ, ਸਲੋ ਚੱਲਣ ਇਸ ਏਰੀਏ 'ਚ। ਚਲੋ। ਤੁਸੀਂ ਡੇਲੀ ਅਪ ਡਾਊਨ ਕਰਦੇ ਹੋ? ਕਿੱਥੋਂ ਰੂਟ ਆ ਤੁਹਾਡਾ?
Joginder Nagar ਤੋਂ ਦਿੱਲੀ, ਡੇਲੀ ਅਪ ਡਾਊਨ ਹੀ ਹੋਇਆ ਤਕਰੀਬਨ। ਤੇ ਜਿਹੜਾ ਮਹਿਤਪੁਰ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਬਿਲਕੁਲ 40 ਦੀ ਸਪੀਡ ਚੱਲਣਾ ਤੁਸੀਂ, 40 ਤੇ 42 ਨਹੀਂ ਹੋਣੀ ਚਾਹੀਦੀ, ਕਿਉਂਕਿ ਕੱਲ੍ਹ ਵੀ ਐਕਸੀਡੈਂਟ ਹੋਇਆ ਇੱਥੇ, ਤੇ ਰੋਜ਼ ਐਕਸੀਡੈਂਟ ਹੋ ਰਹੇ ਆ ਮਹਿਤਪੁਰ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਮੇਨਲੀ।
ਉਧਰ ਆ ਜਾਓ।
ਹਾਂ, ਸਟ੍ਰਿਕਟਲੀ ਇਹ ਤੁਹਾਨੂੰ ਅਪੀਲ ਵੀ ਹੈ, ਬੇਨਤੀ ਵੀ ਕਰ ਰਹੇ, ਫਿਰ ਇਹਦੇ ਵਿੱਚ ਚਲਾਨ ਹੋਣਗੇ। ਅੱਜ ਤੋਂ ਬਾਅਦ ਤੁਹਾਡੇ ਚਲਾਨ ਹੋਣਗੇ ਓਵਰ ਸਪੀਡ ਦੇ, ਅਗਰ ਤੁਸੀਂ ਇਸ ਰੂਟ ਤੇ ਓਵਰ ਸਪੀਡ ਤੇ ਚੱਲੇ, ਠੀਕ ਹੈ ਨਾ? ਆਪਣਾ ਮੈਸੇਜ ਜਿਹੜੇ ਸਾਡਾ ਉਹਨਾਂ ਨੂੰ ਵੀ ਦਿਓ ਆਪੇ ਜਾ ਕੇ, ਜਿੱਥੇ ਤੁਸੀਂ ਜਿੰਨੇ ਤੁਹਾਡੇ ਟਰਾਂਸਪੋਰਟ ਦੇ ਵਿੱਚ ਉੱਥੇ ਹੈਗੇ ਆ, ਠੀਕ ਹੈ ਨਾ? ਉੱਥੇ ਜਾਓ, ਉਹਨਾਂ ਨੂੰ ਦੱਸੋ ਕਿ ਮਹਿਤਪੁਰ ਤੋਂ ਲੈ ਕੇ ਕੀਰਤਪੁਰ ਸਾਹਿਬ ਸਲੋ। ਦੇਖੋ ਜੀ, ਇਹ ਮਾਨਯੋਗ ਡੀਐਸਪੀ ਸਾਹਿਬ ਸਾਡੇ ਜਿਹੜੇ ਸਰਕਲ, ਉਹਨਾਂ ਨੇ ਇਹ ਆਦੇਸ਼ ਜਾਰੀ ਕੀਤੇ ਸੀ ਕਿ ਬਰਾਰੀ ਜਿਹੜਾ ਟੀ ਪੁਆਇੰਟ ਹੈ, ਇੱਥੇ ਕੱਲ੍ਹ ਵੀ ਐਕਸੀਡੈਂਟ ਹੋਇਆ। ਇਸ ਨੰਗਲ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਅਮੂਮਨ ਰੂਟੀਨ ਦੇ ਵਿੱਚ ਬਹੁਤ ਐਕਸੀਡੈਂਟ ਹੁੰਦੇ ਆ, ਜਿਨ੍ਹਾਂ ਨੂੰ ਮੱਦੇਨਜ਼ਰ ਰਾਤ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਲੇਡੀ ਦੀ ਡੈਥ ਹੋਈ ਹੈ ਤੇ ਔਰ ਜਿਹੜੇ ਉਹਦੇ ਹਸਬੈਂਡ ਹੈ, ਮੇਰੇ ਖਿਆਲ ਉਹ ਪੀਜੀਆਈ ਦੇ ਵਿੱਚ ਇੰਜਰਡ ਹੈ, ਉੱਥੇ ਰੈਫਰ ਕੀਤੇ ਹੋਏ, ਐਡਮਿਟ ਨੇ ਉਹ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਐਕਸੀਡੈਂਟ ਹਾਦਸਿਆਂ ਨੂੰ ਘਟਾਉਣ ਵਾਸਤੇ ਇਹ ਸਾਰਾ ਕੁਝ ਇੱਥੇ ਨਾਕਾਬੰਦੀ ਕਰਾਈ ਹੈ।
ਜਗ੍ਹਾ ਜਗ੍ਹਾ ਤੇ ਅਸੀਂ ਬੈਰੀਕੇਡ ਲਵਾ ਰਹੇ ਹਾਂ ਕਿ ਜਿਹੜੀ ਹੈ ਸਪੀਡ ਲਿਮਟ ਹੈ, ਓਵਰ ਸਪੀਡ ਦੇ ਵਿੱਚ ਬੱਸਸ ਵਗੈਰਾ, ਟਿੱਪਰਾਂ ਵਗੈਰਾ ਵਾਲੇ ਨਾ ਚੱਲਣ। ਤੇ ਜਿਹੜਾ ਚਲਾ ਗਿਆ, ਉਹਨੇ ਤੇ ਮੁੜ ਕੇ ਦੁਨੀਆ 'ਚ ਆਉਣਾ ਨਹੀਂ। ਜਿੰਨਾ ਉਹਦੇ ਪਰਿਵਾਰ ਨੂੰ ਦੁੱਖ ਹੁੰਦਾ, ਉਹਦੇ ਨਾਲੋਂ ਜ਼ਿਆਦਾ ਪੁਲਿਸ ਨੂੰ ਵੀ ਦੁੱਖ ਹੈ, ਸਾਨੂੰ ਵੀ ਖੁਦ ਦੁੱਖ ਹੈ ਇਸ ਚੀਜ਼ ਦਾ ਕਿ ਜਿਹੜਾ ਚਲਾ ਗਿਆ ਤੇ ਉਹਨੇ ਆਉਣਾ ਨਹੀਂ ਹੈ। ਸੋ ਸਾਰਾ ਪਰਿਵਾਰ ਪਿੱਛੋਂ ਤਹਿਸ ਨਹਿਸ ਹੋ ਜਾਂਦਾ, ਰੁਲ ਜਾਂਦਾ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਸੋਚਦੇ ਹਾਂ ਕਿ ਐਕਸੀਡੈਂਟਾਂ ਦੇ ਵਿੱਚ, ਹਾਦਸਿਆਂ ਤੇ ਕਾਬੂ ਪਾਇਆ ਜਾ ਸਕੇ ਕਿਸੇ ਵੀ ਤਰੀਕੇ ਨਾਲ। ਸੋ ਕੋਸ਼ਿਸ਼ ਕਰ ਰਹੇ ਹਾਂ, ਕੁਛ ਸਾਨੂੰ ਜਨਤਾ ਦੇ ਵੀ ਸਹਿਯੋਗ ਦੀ ਲੋੜ ਹੈ ਕਿ ਜਨਤਾ ਵੀ ਜਿਹੜੀ ਹੈਗੀ ਹੈ ਆਪਣਾ ਫਰਜ਼ ਨਿਭਾਉਂਦੇ ਹੋਏ, ਜਿਵੇਂ ਅਸੀਂ ਉਹਨਾਂ ਨੂੰ ਅੱਜ ਅਪੀਲ ਕਰ ਰਹੇ ਹਾਂ ਕਿ ਤੁਸੀਂ ਹੈਲਮਟ ਵਗੈਰਾ ਲਾ ਕੇ ਚੱਲੋ, ਆਪਣੇ ਡਾਕੂਮੈਂਟ ਪ੍ਰੋਪਰ ਰੱਖੋ, ਸਪੀਡ ਦੇ ਵਿੱਚ ਨਾ ਜਾਓ। ਜਿਹੜੇ 18 ਸਾਲ ਤੋਂ ਘੱਟ ਬੱਚੇ ਹੈ, ਉਹਨਾਂ ਨੂੰ ਆਪਣੀ ਬਾਈਕ ਵਗੈਰਾ, ਵਹੀਕਲ ਵਗੈਰਾ ਨਾ ਦਿਓ, ਤਾਂ ਕਿ ਉਹ ਵੀ ਜ਼ਿਆਦਾਤਰ ਕਾਰਨ ਹਾਦਸਿਆਂ ਦੇ ਬਣਦੇ ਹੈ। ਥੋੜ੍ਹੀ ਜਿਹੀ ਧੁੰਦਾਂ ਦੇ ਕਾਰਨ ਵਿਜ਼ੀਬਿਲਟੀ ਵੀ ਘਟੀ ਹੋਈ ਹੈ। ਵਿਜ਼ੀਬਿਲਟੀ ਘੱਟ ਹੋਣ ਦੇ ਕਾਰਨ ਵੀ ਜਿਹੜੇ ਹੈ ਰੋਜ਼ ਰੂਟੀਨ ਦੇ ਵਿੱਚ ਕਾਫੀ ਹਾਦਸੇ ਹੋ ਰਹੇ ਨੇ, ਅਜਾਈਂ ਮੌਤ ਦੇ ਮੂੰਹ ਵਿੱਚ ਲੋਕ ਜਾ ਰਹੇ ਨੇ। ਸੋ ਇਹਨਾਂ ਤੇ ਕਾਬੂ ਪਾਉਣ ਵਾਸਤੇ ਸਮੇਂ ਦੀਆਂ ਸਰਕਾਰਾਂ ਨੇ ਬੜੇ ਬੜੇ ਉਪਰਾਲੇ ਕੀਤੇ ਹੈ। ਅਸੀਂ ਵੀ, ਸਾਡੀ ਨੰਗਲ ਟ੍ਰੈਫਿਕ ਪੁਲਿਸ ਵੱਲੋਂ ਵੀ ਕਾਫੀ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਅਸੀਂ ਇਹਨੂੰ ਸਪੀਡ ਲਿਮਟ ਨੂੰ ਘਟਾਈਏ, ਹਾਦਸਿਆਂ ਨੂੰ ਘਟਾਈਏ, ਤਾਂ ਕੋਈ ਆਮ ਜਨਤਾ ਦੀ ਜਿਹੜੀ ਹੈ ਜ਼ਿੰਦਗੀ ਜਿਹੜੀ ਹੈ ਉਹਨੂੰ ਬਚਾਇਆ ਜਾ ਸਕੇ। ਸੋ
ਤੁਸੀਂ ਮੈਸੇਜ ਕੀ ਲਾਣਾ ਚਾਹੁੰਦੇ ਹੋ?
ਕਿ ਅੱਜ ਅਸੀਂ ਤੁਹਾਨੂੰ ਵਾਰਨਿੰਗ ਦਿੰਦੇ ਆ ਕਿ ਓਵਰ ਸਪੀਡ 'ਚ ਨਹੀਂ ਚੱਲਣਾ, ਪਰ ਆਪਣੇ ਆਪਣੇ ਡਿਪੂਆਂ ਦੇ ਵਿੱਚ ਜਾ ਕੇ, ਜਿਵੇਂ ਪ੍ਰਾਈਵੇਟ ਬੱਸਾਂ ਵਾਲੇ ਆ, ਉਹਨਾਂ ਨੂੰ ਵੀ ਕਿਹਾ ਕਿ ਵੀ ਤੁਸੀਂ ਆਪਦੇ ਜਿਹੜੇ ਓਵਰ ਸਪੀਡ ਦੇ ਵਿੱਚ ਇੱਥੋਂ ਕੀਰਤਪੁਰ ਤੋਂ ਲੈ ਕੇ ਨੰਗਲ ਤੱਕ, ਨੰਗਲ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਮੈਂ ਓਵਰ ਸਪੀਡ ਵਿੱਚ ਨਾ ਚੱਲੋ, ਤਾਂ ਕਿ ਹਾਦਸਿਆਂ ਤੇ ਕਾਬੂ ਪਾਇਆ ਜਾ ਸਕੇ।
ਤੁਹਾਡਾ?
ਸਾਡੀ ਇੱਕ ਸਾਲ ਪਹਿਲਾਂ ਇਹੀ ਮੰਗ ਸੀ, ਇਸ ਰੋਡ ਤੇ ਬੈਰੀਕੇਡਿੰਗ ਹੋਵੇ, ਸਪੀਡ ਲਿਮਟਿਡ ਹੋਵੇ। ਅਸੀਂ ਕਈ ਵਾਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਵੀ ਜਿਹੜਾ ਨੈਸ਼ਨਲ ਹਾਈਵੇ ਰੋਡ ਹੈ ਇਹ ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ, ਇੱਥੇ ਤਕਰੀਬਨ ਰੂਟੀਨ 'ਚ ਕੋਈ ਨਾ ਕੋਈ ਘਟਨਾ ਵਾਪਰਦੀ, ਕਈ ਨੌਜਵਾਨ, ਕਈ ਦੰਪਤੀ ਪਰਿਵਾਰ ਇਸ ਰੋਡ ਤੇ ਜਿਹੜੇ ਆਪਣੀ ਜਾਨ ਤੋਂ ਹੱਥ ਧੋ ਚੁੱਕੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਸੀ ਵੀ ਇਹ ਜਿਹੜਾ ਰੋਡ ਉੱਪਰ ਸਪੀਡ ਲਿਮਟਿਡ ਜਿਹੜੀ ਕੀਤੀ ਜਾਵੇ। ਸੋ ਸਾਡੀ ਜਿਹੜੀ ਅੱਜ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੰਗਲ ਨੇ ਇਹ ਮੰਗ ਨੂੰ ਮੁੱਖ ਰੱਖਦੇ ਹੋਏ ਅੱਜ ਬੈਰੀਕੇਡਿੰਗ ਤਾਂ ਕੀਤੀ ਹੈ, ਬਾਕੀ ਸਪੀਡ ਬਾਰੇ ਇਹਨਾਂ ਨੂੰ ਮਲਟੀਮੀਟਰ ਜਿਹੜੇ ਹੁੰਦੇ ਉਹ ਲਾ ਕੇ ਬਣਦੇ ਚਲਾਨ ਕਰਨ ਤਾਂ ਜੋ ਲੋਕਾਂ ਨੂੰ ਰਾਹਤ ਮਿਲੇ। ਆਪਾਂ ਤਾਂ ਇਹੀ ਗੱਲ ਕਹਿੰਦੇ, ਜਦ ਸਪੀਡ ਜਿਹੜੀ ਲਿਮਟਿਡ ਹੋਊਗੀ, ਗੱਡੀਆਂ ਹੌਲੀ ਜਾਊਗੀ ਤਾਂ ਐਕਸੀਡੈਂਟ ਜਿਹੜੇ ਆ ਘਟਣਗੇ। ਜਿਹੜੀ ਰਾਤ ਘਟਨਾ ਵਾਪਰੀ, ਉਹ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਹੈ। ਇੱਕ ਜਿਹੜਾ ਪਰਿਵਾਰ, ਹੱਸਦਾ ਵਸਦਾ ਪਰਿਵਾਰ, ਉਹਦੀ ਨੌਜਵਾਨ ਬਹੂ ਚਲ ਗਈ, ਜਿਹਦੇ ਛੋਟੇ ਛੋਟੇ ਬੱਚੇ, ਉਹਦਾ ਘਰ ਵਾਲਾ ਗੁਲਸ਼ਨ ਕੁਮਾਰ ਆਪ ਪੀਜੀਆਈ ਦਾਖਲ ਹੈ। ਕਿੰਨਾ ਬੜਾ ਹਾਦਸਾ ਇਹ, ਇਹ ਜਵਾਹਰ ਮਾਰਕੀਟ ਵਾਸਤੇ ਬਹੁਤ ਦੁੱਖ ਭਰੀ ਘਟਨਾ ਘਟੀ, ਜਿਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦਾ। ਆਪਾਂ ਤਾਂ ਇਹੀ ਪਰਮਾਤਮਾ ਤੇ ਮੰਗ ਕਰਦੇ, ਉਸ ਪਰਿਵਾਰ ਨੂੰ ਪੂਰੀ ਤਰ੍ਹਾਂ ਦਿਲਾਸਾ ਦਵਾਇਆ ਜਾਵੇ।
ਕਹਿ ਦਿਓ। ਹਾਂਜੀ।
ਆਪਾਂ ਪ੍ਰਸ਼ਾਸਨ ਦੀ ਜਿਹੜੀ ਸਾਡੀ ਮੰਗ ਸੀ, ਉਹ ਪ੍ਰਸ਼ਾਸਨ ਨੇ ਮੰਨ ਲਈ। ਆਪਾਂ ਪ੍ਰਸ਼ਾਸਨ ਦੇ ਧੰਨਵਾਦੀ ਹਾਂ। ਜਿਹੜਾ ਨਾਕਾ ਇਹਨਾਂ ਨੇ ਅੱਜ ਲਾਇਆ, ਇਹ ਰੂਟੀਨ ਚਲਾਨ, ਤਾਂ ਜੋ ਲੋਕਾਂ ਨੂੰ ਰਾਹਤ ਮਿਲੇ। ਆਪਾਂ ਇਹੀ ਬੇਨਤੀ ਕਰਦੇ, ਜਿਹੜੀ ਰਾਤ ਸਾਡੇ ਜੋ ਦੋ ਐਮਸੀ ਆਏ ਤੇ ਮੌਕੇ ਤੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਇੱਕ ਤਾਂ ਸਾਡੇ ਬਾਜ਼ਾਰ ਦਾ ਹੀ ਐਮਸੀ ਹੈ, ਇੱਕ ਪਰਮਜੀਤ ਜੀ, ਜਿਹੜਾ ਨੇ ਮੰਗ ਕੀਤੀ ਸੀ 50 ਲੱਖ ਦਾ ਕੋਈ ਕੈਮਰਿਆਂ ਦਾ। ਕਿਆ ਹਿਸਾਬ ਹੈ, ਕਿਆ ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਪਰ ਜਿਹੜੀ ਉਹਨਾਂ ਨੇ ਇੱਥੇ ਮੰਗ ਰੱਖੀ, ਇਹੀ ਉਹ ਹਾਊਸ ਦੀ ਮੀਟਿੰਗ 'ਚ ਮੰਗ ਰੱਖਣ, ਨਾ ਉਹ ਮਤੇ ਪਾਸ ਕਰਨ, ਜਾਂ ਅਗਰ ਮਿਸਯੂਜ਼ ਹੁੰਦਾ ਹੈ ਪੈਸਿਆਂ ਦਾ, ਤਾਂ ਉਹ ਇਹ ਜਿਹੀ ਹਰਕਤ ਨਾ ਲਿਆਉਣ। ਆਪਾਂ ਇਹੀ ਕਵਾਂਗੇ ਕੌਂਸਲ ਅਧਿਕਾਰੀਆਂ ਨੂੰ ਵੀ ਜਿਹੜੇ 50 ਲੱਖ ਦੇ ਜਿਹੜੇ ਸਾਡੇ ਮਾਨਨੀਯ ਦੋ ਐਮਸੀਆਂ ਦੀ ਮੰਗ ਸੀ, ਉਹਨਾਂ ਨੂੰ ਪ੍ਰਵਾਨ ਕਰਨ, ਉਹਨਾਂ ਬਾਰੇ ਚਾਨਣਾ ਪਾਉਣ ਕਿ ਉਹ 50 ਲੱਖ ਦਾ ਕਿਆ ਕੀਤਾ, ਕੈਮਰੇ ਕਿੱਥੇ ਲਾਏ, ਕਿਹੜੀ ਜਗ੍ਹਾ ਤੇ ਬੰਦ ਹੈ, ਉਹ ਕੈਮਰਿਆਂ ਨੂੰ ਚਾਲੂ ਕਰਾ ਕੇ ਲੋਕਾਂ ਨੂੰ ਰਾਹਤ ਦੇਣ।
ਠੀਕ ਹੈ।
ਮੈਂ ਉਹਨਾਂ ਦੋਨਾਂ ਐਮਸੀਆਂ ਦਾ ਧੰਨਵਾਦੀ ਹਾਂ।
ਠੀਕ ਹੈ। ਹਾਂਜੀ ਪੰਮਾ ਜੀ, ਇੱਥੇ ਇੱਕ ਮੰਦਭਾਗੀ ਘਟਨਾ, ਜਿਹੜੀ ਇੱਕ ਦੁਰਘਟਨਾ ਦੇ ਵਿੱਚ ਇੱਕ ਮੌਤ ਹੋਈ ਸੀ, ਤੁਸੀਂ ਵੀ ਇੱਥੇ ਪਹੁੰਚੇ ਸੀ, ਤੁਸੀਂ ਮੰਗ ਰੱਖੀ ਸੀ ਤੇ ਪੁਲਿਸ ਵੱਲੋਂ ਇੱਥੇ ਅੱਜ ਜਿਹੜਾ ਇੱਕ ਨਾਕਾ ਲਗਾਇਆ ਗਿਆ ਹੈ, ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਕੋਈ ਪ੍ਰਸ਼ਾਸਨ ਚੰਗਾ ਕੰਮ ਕਰਦਾ ਤਾਂ ਉਹਦੀ ਪਿੱਠ ਥਪਥਪਾਣੀ ਚਾਹੀਦੀ। ਬੜੀ ਚੰਗੀ ਗੱਲ ਹੈ ਕਿ ਪ੍ਰਸ਼ਾਸਨ ਨੇ ਸ਼ੁਰੂਆਤ ਕੀਤੀ, ਪਰ ਬੜੀ ਦੇਰ ਨਾਲ ਸ਼ੁਰੂਆਤ ਕੀਤੀ। ਅਸੀਂ ਬਹੁਤ ਅਨਮੋਲ ਜ਼ਿੰਦਗੀਆਂ ਨੂੰ ਗਵਾ ਚੁੱਕੇ। ਪਰ ਇਹ ਹੈ ਕਿ ਅੱਜ ਇਹ ਦਿਖਾਵੇ ਲਈ ਨਾਕਾ ਨਾ ਰਵੇ। ਆਉਣ ਵਾਲੇ ਸਮੇਂ ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਮੈਂ ਲੋਕਲ ਪ੍ਰਸ਼ਾਸਨ ਨੂੰ ਇਸ ਲਈ ਨਹੀਂ ਕਹਿੰਦਾ, ਕੱਲ੍ਹ ਵੀ ਕਿਹਾ ਸੀ ਕਿ ਕੇਵਲ 2.5 ਲੱਖ ਦੀ ਆਬਾਦੀ ਨੂੰ ਸਾਂਭਣ ਲਈ 16 ਪੁਲਿਸ ਵਾਲੇ ਆ ਇੱਥੇ, ਜਿਨ੍ਹਾਂ 'ਚ ਅਫਸਰ ਸਾਹਿਬਾਨ ਵੀ ਆ, ਮੁਲਾਜ਼ਮ ਸਾਹਿਬਾਨ ਵੀ ਆ। ਥਾਣਿਆਂ ਦੇ ਵਿੱਚ ਪੁਲਿਸ ਦੀ ਗਿਣਤੀ ਨੂੰ ਵਧਾਇਆ ਜਾਵੇ ਤੇ ਇਸ ਰੋਡ ਤੇ ਕੈਮਰੇ ਲਾਏ ਜਾਣ ਤਰਜ਼ ਤੇ, ਜਿਵੇਂ ਸਪੀਡ ਕੰਟਰੋਲ ਕਰਨ ਲਈ ਘੱਟੋ ਘੱਟ ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ। ਅੱਜ ਦੇ ਜਿਹੜੇ ਪੁਲਿਸ ਦੀ ਜਿਹੜਾ ਇਹ ਸਟੈਪ ਹੈ, ਅਸੀਂ ਇਹਦੀ ਸਰਾਹਨਾ ਕਰਦੇ, ਪਰ ਇਹ ਸਟੈਪ ਕਾਗਜ਼ਾਂ 'ਚ ਨਾ ਰਹਿ ਜਾਵੇ, ਕਿਤੇ ਅੱਜ ਕੱਲ੍ਹ ਦੀ ਤਾਜ਼ੀ ਘਟਨਾ ਹੋਈ ਹੋਈ, ਉਹ ਤੋਂ ਬਾਅਦ ਖਤਮ ਹੋ ਜਾਵੇ। ਇਹ ਜਿਹਾ ਜਿਹਾ ਸਟੈਪ ਇੱਥੇ ਆ, ਇਸ 20-25 ਕਿਲੋਮੀਟਰ ਦੇ ਸਟ੍ਰੈਚ ਤੇ ਰੋਡ ਤੇ ਕੈਮਰੇ ਲੱਗਣੇ ਚਾਹੀਦੇ, ਪੁਲਿਸ ਦੀ ਚੈਕਿੰਗ ਹੋਣੀ ਚਾਹੀਦੀ, ਜਿਹੜੇ ਦੋਸ਼ੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਪਰ ਫਿਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੰਗਲ ਵਾਸੀ ਇਕੱਠੇ ਹੋ ਕੇ ਇਹਦਾ ਸੰਘਰਸ਼ ਕਰਨਗੇ। ਸੰਘਰਸ਼ ਪੀਸਫੁਲ ਹੋਏਗਾ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਉਹਦੇ ਵਿੱਚ ਸ਼ਾਮਲ ਹੋਣਗੇ। ਸਾਡੀ ਮੰਗ ਹੈ ਵੀ ਜਦ ਤੱਕ NHAI road ਨਹੀਂ ਬਣਾ ਦਿੰਦੀ, ਇਹਨੂੰ ਫੋਰ ਲੇਨ ਨਹੀਂ ਕਰ ਦਿੰਦੀ, ਉਦੋਂ ਤੱਕ ਘੱਟੋ ਘੱਟ ਚਾਰ ਜਾਂ ਪੰਜ ਥਾਂ ਤੇ ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸਪੀਡ ਵਾਲੇ ਕੈਮਰੇ ਲਾਏ ਜਾਣ, ਜਿਨ੍ਹਾਂ ਨੂੰ ਦੇਖ ਕੇ ਲੋਕ ਆਪਣੀ ਸਪੀਡ ਤੇ ਚੱਲਣ ਤੇ ਸਾਡੀਆਂ ਕੀਮਤੀ ਜਾਨਾਂ ਬਚਣ। ਪਰ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਜਿੱਥੇ ਪ੍ਰਸ਼ਾਸਨ ਦੀ ਲੋੜ ਹੈ, ਉੱਥੇ ਸਾਨੂੰ ਵੀ ਟ੍ਰੈਫਿਕ ਨਿਯਮਾਂ ਦੀ ਪਾਲਣ ਕਰਨ ਦੀ ਲੋੜ ਹੈ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡਾ ਸਹਿਯੋਗ ਮੰਗਾਂਗੇ। ਇਕੱਠੇ ਹੋ ਕੇ ਕੋਈ ਵੀ ਰਾਜਨੀਤਿਕ ਪਾਰਟੀ ਹੈ, ਉਹ ਸਾਨੂੰ ਕੋਈ ਅੱਗੇ ਲੱਗ ਕੇ ਲੀਡ ਕਰਨਾ ਚਾਹੁੰਦਾ, ਅਸੀਂ ਉਹਦੇ ਪਿੱਛੇ ਲੱਗ ਕੇ ਵੀ ਚੱਲਣ ਨੂੰ ਤਿਆਰ ਹੈ ਜਾਂ ਇਕੱਠੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਨੂੰ ਤਿਆਰ ਹੈ। ਸਾਡਾ ਸਾਥ ਦਿਓ ਤਾਂ ਜੋ ਕੀਮਤੀ ਜਾਨਾਂ ਬਚ ਸਕਣ ਤੇ ਰਾਜਨੀਤੀ ਕਰਨ ਦੇ ਨਾਲੋਂ ਅਸੀਂ ਆਪਣੇ ਜਿਹੜਾ ਸਮਾਜਿਕ ਹਿੱਤ ਹੈ ਉਹਦੀ ਪੂਰਤੀ ਕਰੀਏ।
ਠੀਕ ਹੈ ਜੀ।